ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ Cooking of Punjab ਤੇ ਸਵਾਗਤ ਆ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਤੁਹਾਡੇ ਨਾਲ ਮਹਾ ਸ਼ਿਵਰਾਤਰੀ ਸਪੈਸ਼ਲ ਸਾਬੂਦਾਣੇ ਦੀ ਖੀਰ ਦੀ ਰੈਸਪੀ ਬਣਾ ਕੇ ਸ਼ੇਅਰ ਕਰਾਂਗੇ। ਰੈਸਪੀ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਮਹਾ ਸ਼ਿਵਰਾਤਰੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਅੱਜ ਤੁਹਾਡੇ ਲਈ ਮੈਂ ਸਾਬੂਦਾਣੇ ਖੀਰ ਦੀ ਰੈਸਪੀ ਬਣਾ ਕੇ ਸ਼ੇਅਰ ਕਰਾਂਗੇ। ਇਹ ਖੀਰ ਹੈਲਦੀ ਹੋਣ ਦੇ ਨਾਲ ਨਾਲ ਬਹੁਤ ਹੀ ਸਵਾਦ ਹੁੰਦੀ ਹੈ। ਇੱਧਰ ਮੈਂ ਸਾਬੂਦਾਨਾ ਖੀਰ ਬਣਾਉਣ ਲਈ ਇੱਕ ਕੌਲੀ ਸਾਬੂਦਾਨਾ ਦੀ ਲੈ ਲਈ ਸੀ। ਮੈਂ ਮੀਡੀਅਮ ਸਾਈਜ਼ ਦਾ ਸਾਬੂਦਾਨਾ ਲਿਆ, ਤੁਸੀਂ ਕੋਈ ਵੀ ਸਾਬੂਦਾਨਾ ਲੈ ਸਕਦੇ ਹੋ। ਹੁਣ ਮੈਂ ਇਸ ਨੂੰ ਬਾਊਲ ਵਿੱਚ ਪਾ ਦਿੱਤਾ। ਹੁਣ ਸਾਬੂਦਾਨੇ ਨੂੰ ਭਿਉਂ ਦੇਵਾਂਗੇ। ਇਸ ਵਿੱਚ ਮੈਂ ਇੱਕ ਗਲਾਸ ਨਾਰਮਲ ਪਾਣੀ ਦਾ ਲਿਆ, ਤੁਸੀਂ ਗਰਮ ਕਰਕੇ ਵੀ ਪਾਣੀ ਲੈ ਸਕਦੇ ਹੋ। ਇਸ ਨੂੰ ਪਾਣੀ ਪਾ ਕੇ 2 ਘੰਟਿਆਂ ਲਈ ਇਸੇ ਤਰ੍ਹਾਂ ਮੈਂ ਭਿਉਂ ਕੇ ਰੱਖ ਦੇਵਾਂਗੀ ਢੱਕ ਕੇ, ਤਾਂ ਜੋ ਸਾਬੂਦਾਨਾ ਆਪਣਾ ਚੰਗੀ ਤਰ੍ਹਾਂ ਫੁੱਲ ਜਾਵੇ। ਤੁਸੀਂ ਇਸ ਨੂੰ ਓਵਰਨਾਈਟ ਵੀ ਭਿਉਂ ਕੇ ਰੱਖ ਸਕਦੇ ਹੋ। ਹੁਣ ਮੈਂ ਇਸ ਨੂੰ 2 ਘੰਟੇ ਲਈ ਰੱਖ ਦਿੱਤਾ। ਹੁਣ 2 ਘੰਟੇ ਹੋ ਗਏ ਸੀ, ਢੱਕਣ ਚੱਕ ਕੇ ਇਸ ਨੂੰ ਚੈੱਕ ਕਰ ਲਵਾਂਗੇ। ਇੱਧਰ ਆਪਣਾ ਸਾਬੂਦਾਨਾ ਵੀ ਚੰਗੀ ਤਰ੍ਹਾਂ ਫੁੱਲ ਗਿਆ ਅੱਗੇ ਨਾਲੋਂ, ਇਸਨੇ ਪਾਣੀ ਨੂੰ ਵੀ ਸੋਖ ਲਿਆ। ਮੈਂ ਇਸ ਨੂੰ ਇਸ ਤਰ੍ਹਾਂ ਹੱਥ ਨਾਲ ਮੈਸ਼ ਕਰਕੇ ਦੇਖਿਆ, ਆਸਾਨੀ ਨਾਲ ਮੈਸ਼ ਹੋ ਰਿਹਾ। ਇੱਧਰ ਮੈਂ ਗੈਸ ਤੇ ਪੈਨ ਵਿੱਚ ਦੁੱਧ ਰੱਖ ਦਿੱਤਾ ਸੀ। ਮੈਂ 1 ਲੀਟਰ ਗਾਈਆਂ ਦਾ ਦੁੱਧ ਲਿਆ, ਤੁਸੀਂ ਫੁੱਲ ਫੈਟ ਕੋਈ ਵੀ ਦੁੱਧ ਲੈ ਸਕਦੇ ਹੋ। ਦੁੱਧ ਨੂੰ ਚੰਗੀ ਤਰ੍ਹਾਂ ਉਬਾਲੀ ਦਵਾ ਲਵਾਂਗੇ ਜਦ ਤੱਕ ਦੁੱਧ ਉਬਲਦਾ। ਇੱਧਰ ਮੈਂ ਕੁਝ ਡਰਾਈ ਫਰੂਟ ਲੈ ਲਏ ਸੀ, 10-12 ਮੈਂ ਕਾਜੂ ਲੈ ਲਏ, 1 ਚਮਚ ਮੈਂ ਸੌਗੀ ਦਾ ਲੈ ਲਿਆ, 10-12 ਮੈਂ ਬਦਾਮ ਲੈ ਲਏ, 3 ਚਮਚ ਮੈਂ ਨਾਰੀਅਲ ਦਾ ਬੁਰਾਦਾ ਲੈ ਲਿਆ। ਇਸ ਨਾਲ ਟੇਸਟ ਖੀਰ ਦਾ ਬਹੁਤ ਵੱਧ ਜਾਂਦਾ ਹੈ। ਹੁਣ ਮੈਂ ਡਰਾਈ ਫਰੂਟਾਂ ਨੂੰ ਬਰੀਕ ਬਰੀਕ ਕੱਟ ਲਵਾਂਗੇ। ਇੱਧਰ ਆਪਣੇ ਦੁੱਧ ਨੂੰ ਵੀ ਉਬਾਲੀ ਆਉਣ ਲੱਗ ਗਈ ਸੀ। ਗੈਸ ਦੀ ਫਲੇਮ ਮੈਂ ਹਾਈ ਰੱਖੀ ਸੀ। ਹਾਈ ਫਲੇਮ 'ਤੇ ਮੈਂ ਇਸ ਨੂੰ ਦੋ ਕੁ ਉਬਾਲੀਆਂ ਦਵਾ ਲਈਆਂ। ਹੁਣ ਇਸ ਵਿੱਚ ਸਾਬੂਦਾਨਾ ਐਡ ਕਰ ਦੇਵਾਂਗੇ। ਸਾਬੂਦਾਨੇ ਦਾ ਮੈਂ ਪਾਣੀ ਕੱਢ ਦਿੱਤਾ ਸੀ, ਹੁਣ ਸਾਰਾ ਸਾਬੂਦਾਨਾ ਇਸ ਵਿੱਚ ਪਾ ਦੇਵਾਂਗੇ। ਹੁਣ ਮੈਂ ਗੈਸ ਦੀ ਫਲੇਮ ਮੀਡੀਅਮ ਰੱਖੀ ਆ। ਮੀਡੀਅਮ ਫਲੇਮ 'ਤੇ ਇਸ ਨੂੰ ਲਗਾਤਾਰ ਚਲਾਉਂਦੇ ਰਹਾਂਗੇ। ਕਈ ਵਾਰ ਕੀ ਹੁੰਦਾ ਕਿ ਸਾਬੂਦਾਨਾ ਪਾਉਣ ਸਮੇਂ ਦੁੱਧ ਫਟ ਜਾਂਦਾ ਹੈ। ਇਸ ਨੂੰ ਲਗਾਤਾਰ ਚਲਾਉਂਦੇ ਰਹਿਣਾ ਹੈ। ਕੜਛੀ ਇਸ ਦੇ ਤਲੇ ਤੱਕ ਮਾਰਾਂਗੇ ਤਾਂ ਜੋ ਦੁੱਧ ਆਪਣਾ ਥੱਲੇ ਨਾ ਲੱਗੇ। ਇਸ ਨੂੰ ਮੈਂ ਹਾਈ ਫਲੇਮ 'ਤੇ ਦੋ ਕੁ ਉਬਾਲੀਆਂ ਇਸੇ ਤਰ੍ਹਾਂ ਦਵਾ ਲਈਆਂ। ਹੁਣ ਚੰਗੀ ਤਰ੍ਹਾਂ ਇਸ ਨੂੰ ਉਬਾਲੀ ਆਉਣ ਲੱਗ ਗਈ। ਇਸ ਨੂੰ ਮੈਂ ਲਗਾਤਾਰ ਚਲਾਉਂਦੀ ਰਹੀ ਹਾਂ। ਹੁਣ ਗੈਸ ਦੀ ਫਲੇਮ ਮੈਂ ਮੀਡੀਅਮ ਕਰਤੀ। ਮੀਡੀਅਮ ਫਲੇਮ 'ਤੇ ਇਸ ਨੂੰ ਪਕਾ ਲਵਾਂਗੇ। ਹੁਣ ਇੱਧਰ ਮੈਂ ਇੱਕ ਕੌਲੀ ਲੈ ਲਈ ਸੀ, ਇਸ ਵਿੱਚ 1 ਚਮਚ ਕਸਟਰਡ ਦਾ ਪਾਵਾਂਗੇ। ਤੁਸੀਂ ਪਾਉਣਾ ਚਾਹੁੰਦੇ ਹੋ ਪਾ ਸਕਦੇ ਹੋ, ਨਹੀਂ ਸਕਿੱਪ ਵੀ ਕਰ ਸਕਦੇ ਹੋ। ਥੋੜ੍ਹਾ ਜਿਹਾ ਇਸ ਵਿੱਚ ਮੈਂ ਠੰਡਾ ਪਾਣੀ ਪਾ ਦਿੱਤਾ, ਤੁਸੀਂ ਠੰਡਾ ਦੁੱਧ ਵੀ ਲੈ ਸਕਦੇ ਹੋ। ਗਰਮ ਦੁੱਧ ਜਾਂ ਗਰਮ ਪਾਣੀ ਬਿਲਕੁਲ ਨਹੀਂ ਲੈਣਾ। ਚੰਗੀ ਤਰ੍ਹਾਂ ਇਸ ਨੂੰ ਘੋਲ ਲਵਾਂਗੇ, ਇਸ ਨਾਲ ਖੀਰ ਦਾ ਟੇਸਟ ਹੋਰ ਵੀ ਵੱਧ ਜਾਂਦਾ ਹੈ। ਹੁਣ ਇੱਧਰ ਦੁੱਧ ਨੂੰ ਵੀ ਪੱਕਦੇ ਹੋਏ ਨੂੰ ਆਪਣੇ ਨੂੰ 5 ਮਿੰਟ ਹੋ ਗਏ ਸੀ ਸਾਬੂਦਾਣੇ ਨੂੰ ਇਸ ਵਿੱਚ। ਹੁਣ ਇਸ ਵਿੱਚ ਵੀ ਟੇਸਟ ਦੇ ਅਕੋਰਡਿੰਗ ਚੀਨੀ ਐਡ ਕਰ ਦੇਵਾਂਗੇ। ਮਿੱਠਾ ਤੁਸੀਂ ਆਪਣੇ ਹਿਸਾਬ ਨਾਲ ਵੱਧ ਘੱਟ ਰੱਖ ਸਕਦੇ। ਮੈਂ ਅੱਧੀ ਕੌਲੀ ਚੀਨੀ ਦੀ ਲਈ ਸੀ। ਹੁਣ ਚੀਨੀ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਮਿਲਾ ਦੇਵਾਂਗੇ ਅਤੇ ਖੀਰ ਨੂੰ ਉਦੋਂ ਤੱਕ ਪਕਾਉਣਾ ਹੈ ਜਦ ਤੱਕ ਕਿ ਸਾਬੂਦਾਨਾ ਆਪਣਾ ਟਰਾਂਸਪੇਰੈਂਟ ਜਿਹਾ ਨਹੀਂ ਹੋ ਜਾਂਦਾ ਅਤੇ ਖੀਰ ਗਾੜ੍ਹੀ ਨਹੀਂ ਹੋ ਜਾਂਦੀ।
ਹੁਣ ਤਕਰੀਬਨ ਖੀਰ ਨੂੰ ਪੱਕਦੀ ਨੂੰ 10 ਮਿੰਟ ਹੋ ਗਏ ਸੀ। ਖੀਰ ਆਪਣੀ ਗਾੜ੍ਹੀ ਵੀ ਹੋਣੀ ਸ਼ੁਰੂ ਹੋ ਗਈ। ਸਾਬੂਦਾਨਾ ਇਸ ਵਿੱਚ ਟਰਾਂਸਪੇਰੈਂਟ ਜਿਹਾ ਹੋਣ ਲੱਗ ਗਿਆ। ਹੁਣ ਇਸ ਵਿੱਚ ਘੋਲਿਆ ਹੋਇਆ ਕਸਟਰਡ ਪਾ ਦੇਵਾਂਗੇ। ਗੈਸ ਦੀ ਫਲੇਮ ਮੈਂ ਮੀਡੀਅਮ ਹੀ ਰੱਖੀ ਆ। ਹੁਣ ਇਸ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਕਸਟਰਡ ਪਾ ਦੇਵਾਂਗੇ। ਕਸਟਰਡ ਨੂੰ ਇੱਕੋ ਲਖਤ ਨਹੀਂ ਪਾਉਣਾ, ਕਿਉਂਕਿ ਕਸਟਰਡ ਪਾਉਂਦੇ ਸਾਰ ਹੀ ਖੀਰ ਆਪਣੀ ਗਾੜ੍ਹੀ ਹੋਣੀ ਸ਼ੁਰੂ ਹੋ ਜਾਂਦੀ ਆ। ਹੁਣ ਮੈਂ ਇਸ ਵਿੱਚ ਦੋ ਵਾਰ ਕਰਕੇ ਕਸਟਰਡ ਪਾਵਾਂਗੀ ਅਤੇ ਚੰਗੀ ਤਰ੍ਹਾਂ ਇਸ ਨੂੰ ਮਿਲਾ ਦੇਵਾਂਗੇ। ਹੁਣ ਜਿਹੜਾ ਬਚਿਆ ਹੋਇਆ ਕਸਟਰਡ ਸੀ, ਉਹ ਵੀ ਇਸ ਵਿੱਚ ਪਾ ਦੇਵਾਂਗੇ ਅਤੇ ਚੰਗੀ ਤਰ੍ਹਾਂ ਕਸਟਰਡ ਨੂੰ ਵੀ ਖੀਰ ਵਿੱਚ ਪਕਾ ਲਵਾਂਗੇ, ਤਾਂ ਜੋ ਕਸਟਰਡ ਵੀ ਇਸ ਵਿੱਚ ਚੰਗੀ ਤਰ੍ਹਾਂ ਪੱਕ ਜਾਵੇ। ਕਸਟਰਡ ਪਾਉਂਦੇ ਸਾਰ ਹੀ ਖੀਰ ਆਪਣੀ ਗਾੜ੍ਹੀ ਹੋਣੀ ਸ਼ੁਰੂ ਹੋ ਗਈ। ਹੁਣ ਕਸਟਰਡ ਨੂੰ ਪੱਕਦੇ ਨੂੰ ਵੀ ਇਸ ਵਿੱਚ 3 ਤੋਂ 4 ਮਿੰਟ ਹੋ ਗਏ ਸੀ। ਮੈਂ ਇਸ ਨੂੰ ਮੀਡੀਅਮ ਫਲੇਮ 'ਤੇ ਪਕਾ ਲਿਆ। ਖੀਰ ਆਪਣੀ ਚੰਗੀ ਤਰ੍ਹਾਂ ਪੱਕ ਵੀ ਗਈ। ਹੁਣ ਇਸ ਵਿੱਚ ਮੈਂ ਕੱਟੇ ਹੋਏ ਡਰਾਈ ਫਰੂਟ ਪਾਵਾਂਗੇ। ਡਰਾਈ ਫਰੂਟ ਤੁਸੀਂ ਆਪਣੇ ਮਨਪਸੰਦ ਦੇ ਕੋਈ ਵੀ ਲੈ ਸਕਦੇ ਹੋ। ਹੁਣ ਮੈਂ ਸਾਰੇ ਡਰਾਈ ਫਰੂਟਾਂ ਨੂੰ ਬਰੀਕ ਬਰੀਕ ਕੱਟ ਲਿਆ ਸੀ। ਤੁਸੀਂ ਆਪਣੇ ਹਿਸਾਬ ਨਾਲ ਇਹਨਾਂ ਨੂੰ ਕੱਟ ਸਕਦੇ ਹੋ। ਹੁਣ ਇਸ ਵਿੱਚ ਨਾਰੀਅਲ ਦਾ ਬਰਾਦਾ ਪਾਵਾਂਗੇ, ਇਸ ਨਾਲ ਟੇਸਟ ਹੋਰ ਵੀ ਵੱਧ ਜਾਂਦਾ ਹੈ। ਹੁਣ ਡਰਾਈ ਫਰੂਟ ਪਾ ਕੇ ਵੀ ਇਸ ਨੂੰ ਮੀਡੀਅਮ ਫਲੇਮ 'ਤੇ 2-3 ਮਿੰਟ ਲਈ ਪਕਾ ਲਵਾਂਗੇ, ਤਾਂ ਜੋ ਸਾਰੇ ਡਰਾਈ ਫਰੂਟ ਦਾ ਫਲੇਵਰ ਚੰਗੀ ਤਰ੍ਹਾਂ ਖੀਰ ਵਿੱਚ ਆ ਜਾਵੇ। ਹੁਣ 2-3 ਮਿੰਟ ਹੋ ਗਏ ਸੀ ਖੀਰ ਨੂੰ ਪੱਕਦੀ ਨੂੰ। ਖੀਰ ਬਣ ਕੇ ਆਪਣੀ ਤਿਆਰ ਹੈ। ਹੁਣ ਮੈਂ ਗੈਸ ਦੀ ਫਲੇਮ ਨੂੰ ਬੰਦ ਕਰ ਦੇਵਾਂਗੀ ਅਤੇ ਖੀਰ ਨੂੰ ਇਸੇ ਤਰ੍ਹਾਂ ਠੰਡਾ ਹੋਣ ਲਈ ਰੱਖ ਦੇਵਾਂਗੇ। ਹੁਣ 20 ਕੁ ਮਿੰਟ ਹੋ ਗਏ ਸੀ, ਖੀਰ ਨੂੰ ਮੈਂ ਜਾਲੀ ਦੇ ਕੇ ਰੱਖ ਦਿੱਤਾ ਸੀ। ਖੀਰ ਆਪਣੀ ਚੰਗੀ ਤਰ੍ਹਾਂ ਠੰਡੀ ਵੀ ਹੋ ਗਈ, ਅੱਗੇ ਨਾਲੋਂ ਖੀਰ ਆਪਣੀ ਗਾੜ੍ਹੀ ਵੀ ਹੋ ਗਈ। ਹੁਣ ਮੈਂ ਇਸ ਨੂੰ ਸਰਵ ਕਰ ਲਵਾਂਗੀ। ਇਸ ਨੂੰ ਮੈਂ ਇੱਕ ਸਰਵਿੰਗ ਬੋਲ ਵਿੱਚ ਸਰਵ ਕਰ ਲਿਆ। ਥੋੜ੍ਹੇ ਜਿਹੇ ਉੱਪਰ ਦੀ ਡਰਾਈ ਫਰੂਟ ਕੱਟੇ ਹੋਏ ਲਗਾ ਦੇਵਾਂਗੇ। ਤੁਸੀਂ ਆਪਣੇ ਕੋਈ ਵੀ ਮਨਪਸੰਦ ਦੇ ਇਸ ਉੱਪਰ ਡਰਾਈ ਫਰੂਟ ਲਗਾ ਸਕਦੇ ਹੋ। ਇਸ ਨਾਲ ਦੇਖਣ ਵਿੱਚ ਖੀਰ ਆਪਣੀ ਵਧੀਆ ਲੱਗਦੀ ਹੈ। ਤੁਸੀਂ ਵੀ ਇਸ ਨੂੰ ਵਰਤ ਲਈ ਸਪੈਸ਼ਲ ਬਣਾ ਸਕਦੇ ਹੋ। ਤੁਸੀਂ ਕਿਸੇ ਵੀ ਵਰਤ 'ਚ ਇਸ ਨੂੰ ਖਾ ਸਕਦੇ ਹੋ। ਵੈਸੇ ਵੀ ਬਹੁਤ ਹੈਲਦੀ ਹੁੰਦੀ ਹੈ। ਜੇਕਰ ਤੁਹਾਨੂੰ ਮੇਰੀ ਸਾਬੂਦਾਣੇ ਖੀਰ ਦੀ ਰੈਸਪੀ ਥੋੜ੍ਹੀ ਜਿਹੀ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।